ਉਹ ਮੇਰਾ ਡਾਕੂ ਇੱਕ ਨੰਬਰ ਦਾ ਵਾ, ਜਿਹੜੀ ਚੀਜ਼ ਤੇ ਅੱਖ ਉਹ ਲੈ ਲੈਂਦਾ ਵਾ। ਡਾਕੂ ਕਿੱਥੇ ਚੱਲਿਆ ਵਾ?
ਡਾਕੂ ਚੱਲਿਆ ਆਪਣਾ ਜਲੂਸ ਕੱਢਣ।
ਉਹ ਡਾਕੂ, ਹੌਲੀ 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 ਡਾਕੂ ਹੌਲੀ।
ਹੋ ਗਿਆ। ਓ ਰੁਕ ਜਾ ਸ਼ੌਰਿਆ।
ਡੌਗ ਫਿਰਦੇ ਇੱਧਰ। ਕੁਲਵੀਰ, ਨਾਲ ਜਾਇਆ ਕਰ ਮੇਰੇ। ਓਏ ਕਿੰਨੇ ਲੋਕ ਫਿਰਦੇ, ਓਏ ਤੈਨੂੰ ਫੜ ਲੈਣਗੇ।
ਕੁਲਵੀਰ, ਇੱਧਰ ਅੱਜ ਨਾ ਬਹੁਤ ਆ ਲੋਕੀ।
ਆਪਦੇ ਯਾਨੀ ਕਰਦਾ ਇਹ ਪੂਰੀ ਬਦਮਾਸ਼ੀ, ਹਨਾ?
ਕੋਈ ਨਹੀਂ ਬਦਮਾਸ਼ੀ ਕਰਦਾ ਗਾ।
ਹੈ?
ਮੇਰਾ ਪੁੱਤ ਤਾਂ ਸ਼ਰੀਫ ਜਿਹਾ, ਕੋਈ ਨਹੀਂ ਬਦਮਾਸ਼ੀ ਕਰਦਾ।
ਜਿਵੇਂ ਤੂੰ ਰੱਖਦੀ ਹੈ ਨਾ ਮੇਰੇ ਤੇ ਰੋਹਬ ਜਿਹਾ, ਉਵੇਂ ਇਹ ਵੀ ਰੱਖਦਾ ਵਾ।
ਹਾਂ, ਮੈਂ ਤਾਂ ਰੱਖਦਾ ਸਾਡੇ।
ਕੁਲਵੀਰ, ਕਹਾਂ ਪਰ ਜਾ ਰਹੇ ਹੋ? ਮੇਰਾ ਸੋਹਣਾ ਪੁੱਤ ਚੱਲਿਆ ਵਾ ਝੂਟੇ ਲੈਣ, ਉਹ ਸਾਹਮਣੇ ਪਾਰਕ 'ਚ। ਕੁਲਵੀਰ, ਕੀ ਕਰਨ ਚੱਲਿਆ ਪੁੱਤ? ਝੂਟੇ ਲੈਣ। ਅੱਜ ਸੋਹਣਾ ਸੂਟ ਪਾਇਆ ਵਾ ਮੇਰੇ ਪੁੱਤ ਨੇ ਗੁੱਚੀ ਦਾ,
ਓਏ ਵਿੱਚੋਂ ਲੈ ਫੜਾ ਮੈਨੂੰ ਰੁਮਾਲ ਦੇ ਦੇ ਮੈਨੂੰ ਆਪਣਾ।
ਘੈਂਟ ਪੂਰਾ।
ਮੇਰੀ ਟੋਪੀ।
ਹੈ?
500 ਟੋਪੀ ਤਾਂ ਨਹੀਂ ਗਵਾਤੀ?
ਕੱਕੜ ਵਰਦਾ ਟੋਪੀ ਨੂੰ।
ਦੇ ਦੇ। ਆਹੋ।
ਤੂੰ ਵੀ ਲੈ ਲਈ ਆਪਣੇ ਝੂਟੇ ਨਾਲ ਹੀ।
ਮੈਂ ਤਾਂ ਨੀ ਚੁੱਪ ਕਰ ਜਾ, ਮੈਂ ਬੋਲਿਆ ਨਾ ਕਰ, ਤੇ ਕਿੰਨੇ ਲੋਕ ਖੜੇ ਤੇ ਮੁੰਡੇ ਮੇਰੇ ਪਿੱਛੇ ਪੈਣਾ।
ਕਿਉਂ? ਹੈ? ਲੋਕਾਂ ਤੋਂ ਆਪਾਂ ਕੀ ਲੈਣਾ ਵਾ?
ਲੈ ਲੋਕ ਜਵਾਕਾਂ ਦੇ ਲੈਣ ਵਾਲੇ ਆ, ਨਿੱਕੇ ਨਿੱਕੇ ਨੂੰ ਦੱਸ ਤੇਰੇ ਦਿਮਾਗ ਚ ਲੱਗੇ ਬੱਚਿਆਂ ਤੇ।
ਵਾਧੂ ਬੰਦੇ ਝੂਟੇ ਲਈ ਜਾਂਦੇ।